ਅੱਜ ਨਹੀਂ ਛੱਡਦਾ ਸਾਰੇ।
ਤੂੰ ਹਜੇ ਇੱਥੇ ਹੀ ਬੈਠਾ ਹੈਂ? ਮਰ ਜਾ, ਉੱਠ ਖੜ, ਨਾਈ ਕੋਲੇ ਜਾ ਵੜਾ। ਤੇਰੀ ਤੇ ਸਾਰੀ ਤਾਂ ਦਾੜ੍ਹੀ ਚਿੱਟੀ ਐ, ਹੈਂ? ਤੇ ਤੂੰ ਹਾਂ ਇੱਕ ਕਹੀਂ ਪੱਟ ਪੱਟ ਕੇ ਤੇਰਾ ਕਿਵੇਂ ਟਾਈਮ ਪਾਸ ਹੋ ਜਾਊਗਾ?
ਇੰਨਾ ਬੁਰਾ ਹਾਲ ਆ ਦਾੜ੍ਹੀ ਦਾ? ਉਹ ਤਾਂ ਮੈਂ ਕਰਾ ਤਾਂ ਲਿਆਉਣਾ ਨਾਈ ਤੋਂ, ਪੈਸੇ ਵੀ ਮੈਂ ਫੁੱਲ ਲਾਇਆ ਹੂੰ। ਤੈਨੂੰ ਸਿਆਣ ਚ ਨਹੀਂ ਆਉਣਾ ਤੇਰਾ ਮੁੰਡਾ ਹੱਥ ਨੇ, ਪਰ ਤੂੰ ਨਾ ਜਿਹੜੇ ਆਉਣੇ ਆ ਉਹਨਾਂ ਨੂੰ ਬੰਨ੍ਹ ਕੇ ਰੱਖੀਂ, ਇਹ ਨਾ ਹੋਵੇ ਮੈਨੂੰ ਵੇਖ ਕੇ ਮੁੜ ਜਾਣ ਕਿਤੇ।
ਉਹਨਾਂ ਦੀ ਟੈਨਸ਼ਨ ਨਾ ਲੈ, ਮੈਂ ਵਿਚੋਲਣ ਨੂੰ 2.5 ਲੱਖ ਰੁਪਈਆ ਕੀਤਾ ਹੈ, ਉਹ ਤਾਂ ਆਪਣੇ ਹੱਕ 'ਚ ਹੀ ਬੋਲੂਗੀ।
ਠੀਕ ਆ ਮਾਤਾ।
ਹਾਂ, ਪਰ ਮੈਨੂੰ ਤੇਰਾ ਡਰ ਹੈ, ਤੂੰ ਬਾਹਰ ਗਿਆ ਕੋਈ ਗੋਲੀ ਗੱਪਾ ਨਾ ਖਾ ਆਈਂ।
ਉਹ ਨਹੀਂ ਮੰਮੀ ਜੀ, ਮੈਂ ਨਹੀਂ ਖਾ ਕੇ ਆਉਂਦਾ ਕੁਛ, ਮੈਂ ਤਾਂ ਮੋਰ ਬਣਿਆ ਆਊਂਗਾ ਹੱਥ ਨੂੰ, ਤੇਰਾ ਮੁੰਡਾ ਸਿਆਣ ਚ ਨਹੀਂ ਆਉਣਾ ਤੇਰੇ। ਸਟੇਟ ਨਾ ਕਰਾਇਆ ਆਉਂਦਾ ਦਾੜ੍ਹੀ।
ਬੇ ਕਰਾਉਣ ਨੂੰ ਤਾਂ ਜਿਹੜਾ ਕੁਛ ਮਰਜ਼ੀ ਕਰਾ ਲੈ।
ਹਾਂ ਮੰਮੀ।
ਮੈਨੂੰ ਤਾਂ ਇੱਕ ਡਰ ਹੋਰ ਖਾਈ ਜਾਂਦਾ ਹੈ।
ਕਿਹੜਾ?
ਕੋਈ ਭਾਨੀ ਨਾ ਮਾਰ ਦੇਵੇ।
ਭਾਨੀ ਕਿਹੜਾ ਮਾਰੂ ਬੀਬੀ? ਪਿੰਡ 'ਚ ਆਪਾਂ ਕੰਬਾਈਨਾਂ ਵਾਲੇ ਵੱਜਦੇ ਆ, ਇੰਨੀ ਜ਼ਮੀਨ ਆ ਆਪਣੇ ਕੋਲੇ, ਆਪਣੇ ਤੇ ਭਾਨੀ ਮਾਰੂ ਕੋਈ? ਹਾਂ।
ਜ਼ਮੀਨ ਤਾਂ ਹੈਗੀ ਐ, ਜਿਹੜੀ ਤੂੰ ਬੁਢਾਪਾ ਪੈਨਸ਼ਨ ਲਵਾਉਂਦਾ ਫਿਰਦਾ ਸੀ ਨਾ, ਤੇ ਸਾਰੇ ਪਿੰਡ ਨੂੰ ਪਤਾ ਤੇਰਾ।
ਉਹ ਤਾਂ ਚੱਲ ਕੋਨੀ, ਉਹ ਤਾਂ ਮੈਨੂੰ ਆਏ ਸੀ ਫਰੀ ਦੇ ਆਉਂਦੇ ਆ ਲੈ ਲਈਏ, ਹੁਣ ਨਹੀਂ ਜਾਂਦਾ ਮੈਂ ਉਧਰ। ਆਉਣਗੇ ਹੁਣ?
ਹਾਂ।
ਚੱਲ ਚੰਗਾ ਫਿਰ ਮੰਮੀ, ਮੈਂ ਬਣ ਕੇ ਆਉਣਾ ਮੋਰ।
ਛੇਤੀ ਆ ਜੀਂ ਤੇ ਮੈਂ ਵੀ ਵਿਚੋਲਣ ਨੂੰ ਪੁੱਛਦੀ ਆ ਕਿੱਥੇ ਕੁ ਜਾ ਗਏ?
ਬਸ ਪੁੱਛ ਲਾ। ਕਰ ਲਾ ਕਰੜੀ, ਮੈਂ ਤਾਂ ਆ ਗਿਆ ਬਸ। ਉਹ ਮੰਮੀ ਸੱਚ ਮੈਂ ਇੱਕ ਗੱਲ ਕਰਨੀ ਭੁੱਲ ਗਿਆ ਤੇਰੇ ਨਾਲ।
ਕੀ?
ਮੈਂ ਨਾ, ਮੇਰੀ ਰੀਝ ਆ ਇੱਕ ਮਨ ਦੀ, ਮੈਂ ਕੁੜੀ ਨੂੰ ਨਾ ਫੋਨ ਲੈ ਕੇ ਦੇਣਾ ਸ਼ਗਨ ਚ।
ਜਿੱਥੇ ਵਿਚੋਲਣ ਨੂੰ 2.5 ਲੱਖ ਦੇਵਾਂਗੇ ਨਾ, ਤੇ ਉੱਥੇ ਕੁੜੀ ਨੂੰ ਵੀ 1.5 ਲੱਖ ਦਾ ਫੋਨ ਲੈ ਦਿਆਂਗੇ।
ਚੱਲ ਠੀਕ ਆ ਮੰਮੀ।
ਮੈਂ ਤਾਂ ਕਹਿੰਦੀ ਤੇਰਾ ਸਿਆਪਾ ਹੋ ਜਾਏ ਕਿਸੇ ਹਿਸਾਬ ਨਾਲ, ਮੁੜਨ ਨਾ ਬਸ।
ਬਸ ਤੂੰ ਕਰੜੀ ਕਰਕੇ ਰੱਖ, ਮੈਂ ਤਾਂ ਮੋਰ ਬਣ ਕੇ ਆ ਗਿਆ।
A few moments later.
ਹੁਣ ਦੇਖੋ ਆਂਟੀ, ਤੁਸੀਂ ਬੈਠੇ ਆਹਮੋ ਸਾਹਮਣੇ ਹਨਾ, ਵੀ ਕੁੜੀ ਬਸ ਕੱਪੜੇ ਵੀ ਤੁਸੀਂ ਆਪਦੇ ਪਾ ਕੇ ਲਿਆਉਣੀ ਆ, ਵੀ ਇਹਨਾਂ ਕੋਲੇ ਲੈਣ ਦੇਣ ਨੂੰ ਨਹੀਂ ਕੁਛ ਹੈਗਾ, ਵੀ ਕੱਲ੍ਹ ਨੂੰ ਤੁਸੀਂ ਕੋਈ ਡਿਮਾਂਡਾਂ ਰੱਖੋ, ਕੁਛ ਮੰਗੋ ਹਨਾ, ਵੀ ਕੋਈ ਮੋਟਰਸਾਈਕਲ ਕਾਰਾਂ ਮੰਗੋ, ਵੀ ਜਾਂ ਸਾਨੂੰ ਆਹ ਨਹੀਂ ਦਿੱਤਾ, ਸਾਡੇ ਰਿਸ਼ਤੇਦਾਰ ਨੂੰ ਆਹ ਨਹੀਂ ਸਿਆਉਣਾ ਪਾਇਆ, ਵੀ ਜੇ ਤੁਸੀਂ ਹੈਗੀ ਆ ਗੱਲ ਕੋਈ ਤਾਂ ਹੁਣ ਦੱਸ ਦਿਓ।
ਨਹੀਂ ਪੁੱਤ, ਸਾਨੂੰ ਤਾਂ ਕੁਛ ਨਹੀਂ ਚਾਹੀਦਾਗਾ, ਸਾਨੂੰ ਤਾਂ ਕੱਲੀ ਕੁੜੀ ਚਾਹੀਦੀ ਹੈ।
ਹਾਂ, ਕੁੜੀ ਬਹੁਤ ਸੋਹਣੀ ਆ, ਬਹੁਤ ਸਿਆਣੀ ਆ, ਪਰ ਇਹਨਾਂ ਕੋਲੇ ਵਿਚਾਰਿਆਂ ਕੋਲੇ ਵੀ ਦੇਣ ਲੈਣ ਨੂੰ ਨਹੀਂ ਹੈਗਾ ਕੁਛ ਵੀ, ਐਵੇਂ ਕੱਲ੍ਹ ਨੂੰ ਤੁਸੀਂ ਝਾਕ ਰੱਖੋ ਹਨਾ।
ਹਾਂਜੀ, ਕੱਲ੍ਹ ਨੂੰ ਕਿਤੇ ਕੁੜੀ ਨੂੰ ਤੰਗ ਪਰੇਸ਼ਾਨ ਤੁਸੀਂ ਆਹ ਨਹੀਂ ਲੈ ਕੇ ਆਂਦਾ, ਤੂੰ ਆਹ ਨਹੀਂ ਲੈ ਕੇ ਆਂਦਾ, ਹਨਾ, ਉਹਨੂੰ ਮਿਹਣੇ ਤਾਨੇ ਦੇ।
ਹਾਂ, ਵੀ ਇਹੋ ਜਿਹੀ ਗੱਲ ਹੋਵੇ। ਹਾਂ, ਵੀ ਬਾਕੀ ਕੁੜੀ ਨਿਆਣੀ ਆ, ਵੀ ਤੁਹਾਨੂੰ ਆਪਦੀ ਧੀ ਬਣਾ ਕੇ ਹੀ ਰੱਖਣੀ ਪੈਣੀ ਆ।
ਤੈਨੂੰ ਪੁੱਤ ਕੋਈ ਲਾਂਭਾ ਨਹੀਂ ਆਉਂਦਾਗਾ।
ਹਾਂ ਵੀ।
ਅਸੀਂ ਤਾਂ ਤਿੰਨੇ ਲੀੜੇ ਆਪਦੇ ਪਾ ਕੇ ਲੈ ਆਵਾਂਗੇ ਕੁੜੀ
ਹਾਂ, ਵੀ ਕੱਲ੍ਹ ਨੂੰ ਆਪਣਾ ਗਵਾਂਢ ਮੱਥੇ ਹਨਾ ਕੋਈ ਵੈਰ ਪੈ ਜੇ, ਵੀ ਆਪਾਂ ਮੁੜ ਕੇ।
ਪੈ ਜੇ।
ਉਹੀ ਹੈ ਜੀ, ਗੱਲ ਪਹਿਲਾਂ ਖੋਲ੍ਹੀ ਚੰਗੀ ਹੁੰਦੀ ਆ।
ਹਾਂ, ਸਹੀ ਗੱਲ ਆ।
ਕੱਲ੍ਹ ਨੂੰ ਮੁੜ ਕੇ ਕਲੇਸ਼ ਵਾਲੀ ਗੱਲ ਹੋ ਜੇ।
ਹਾਂ, ਨਾਲੇ ਨਿਆਣੀ ਹੈਗੀ ਆ ਜਵਾਕੜੀ, ਮੁੜ ਕੇ ਕੀ ਕੀ ਐਵੇਂ ਉਹ ਕਿੱਥੋਂ ਦੇਣ ਲੈਣ ਤੁਹਾਡਾ ਪੂਰਾ ਕਰ ਦੇਣਗੇ ਨਾਲੇ ਮਗਰਲੇ।
ਨਹੀਂ ਪੁੱਤ, ਬਸ ਸਾਨੂੰ ਤਾਂ ਸਿਆਣੀ ਕੁੜੀ ਚਾਹੀਦੀ ਹੈ ਜਿਹੜੀ ਆਪਦੀ ਘਰ ਸੰਭਾਲ ਲਿਆ ਕੇ।
ਕੁੜੀ ਬਹੁਤ ਸਿਆਣੀ ਆ ਮਾਤਾ।
ਸਾਨੂੰ ਕੁਛ ਨਹੀਂ ਚਾਹੀਦਾ ਗਾ, ਬਸ ਸਾਰਾ ਕੁਛ ਵਿੱਚ ਹੀ।
ਇਹ ਤਾਂ ਕੁੜੀਆਂ ਹੀ ਬਹੁਤ ਨਰਮ ਆ ਇਹਨਾਂ ਦੀਆਂ ਤਾਂ ਦੋਵੇਂ, ਤੇ ਮੂੰਹ 'ਚ ਹੀ ਬੋਲ ਹੈ ਨਹੀਂ, ਬਹੁਤ ਸਿਆਣੀਆਂ। ਭਾਵੇਂ ਤੁਸੀਂ ਕਿਤੋਂ ਮਰਜ਼ੀ ਪਤਾ ਵੀ ਕਰ ਸਕਦੇ ਆ ਹਨਾ, ਵੀ ਐਡਰੈਸ ਲੈ ਲਓ, ਜਿੱਥੋਂ ਮਰਜ਼ੀ ਪਤਾ ਕਰ ਲਓ।
ਬਿਲਕੁਲ ਜੀ ਬਿਲਕੁਲ, ਕੁੜੀ ਦੀ ਫੁੱਲ ਗਾਰੰਟੀ ਹੈਗੀ।
ਹਾਂ ਵੀ,
ਨਾ ਧੀਏ, ਤੇਰੇ ਤੇ ਇੰਨਾ ਤਾਂ ਫੁੱਲ ਵਿਸ਼ਵਾਸ ਆ ਸਾਨੂੰ।
ਹਾਂ ਵੀ ਕੋਈ ਲਾਂਭਾ ਨਹੀਂ ਹੈਗਾ ਵੀ ਜੇ ਆਪਾਂ ਕਹੀਏ ਵੀ ਕੋਈ ਲਾਂਭਾ ਤੁਹਾਨੂੰ ਕੱਲ ਨੂੰ, ਇਹੋ ਜੀ ਨਹੀਂ ਕੋਈ ਗੱਲ।
ਤੇ ਉਹ ਭੈਣੇ ਬੁਲਾ ਲੈਂਦੇ ਫਿਰ ਮੁੰਡੇ ਨੂੰ, ਲੇਟ ਹੋ ਜਾਂਗੇ ਆਪਾਂ, ਕਾਫੀ ਦੇਰ ਦੇ ਆਏ।
ਹਾਂ ਬਸ ਆ ਬੈਠਾ ਮੁੰਡਾ ਤੁਹਾਡੇ ਸਾਹਮਣੇ ਹੀ ਆ। ਬਸ ਉਹ ਦਾੜੀ ਜੀ ਨਾਲ ਉਮਰ ਵੱਧ ਲੱਗਣ ਲੱਗ ਜਾਂਦੀ ਆ, ਉਮਰ ਤਾਂ ਆਂਟੀ 30 32,
ਨਾ ਹਾਂ, ਥੋੜੀ ਹੈ ਪੁੱਤ, ਸਾਰੇ 31 ਕੁ ਸਾਲ ਦਾ ਹੀ ਹੈ।
ਹਾਂ 31 ਕੁ ਸਾਲ ਉਮਰ
ਅੱਛਾ,
ਹਾਂ।
ਹੈਗੀ ਆ।
ਕੁਛ ਖਾਂਦਾ ਪੀਂਦਾ ਤਾਂ ਨਹੀਂ ਮਾਤਾ?
ਨਾ ਪੁੱਤ, ਕੁਛ ਨਹੀਂ ਖਾਂਦਾ ਪੀਂਦਾ ਗਾ।
ਨਹੀਂ, ਨਸ਼ਾ ਪੱਤਾ ਨਹੀਂ ਕੋਈ,
ਦੁੱਧ ਬਾਅਦ ਵਾਧੂ ਆ ਸਾਡੇ, ਖੁੱਲਾ ਹੈ ਸੁੱਖਣਾ ਤੇ ਖੁਰਾਕ ਚੰਗੀ ਹੈ ਇਹਦੀ, ਤਾਂ ਥੋੜਾ ਜਿਹਾ ਵੱਡਾ ਲੱਗਦਾ ਵੇਖਣ ਚ, ਉਮਰ ਛੋਟੀ ਹੈ।
ਉਹ ਐਂ ਨਾ ਕੁੜੀ ਸਾਡੀ ਨਿਆਣੀ ਆ, ਕਿਤੇ ਕੱਲ ਨੂੰ ਹਨਾ ਖਾਂਦਾ ਪੀਂਦਾ ਹੋਵੇ ਕੁਛ ਤੇ ਮੁੜ ਕੇ ਧੀਆਂ ਵਾਲਿਆਂ ਨੂੰ ਤਾਂ ਬਹੁਤ ਦੁੱਖ ਹੁੰਦਾ ਮਾਤਾ, ਤੈਨੂੰ ਪਤਾ ਹਨਾ।
ਨਾ ਪੁੱਤ, ਜਿੱਥੋਂ ਮਰਜ਼ੀ ਪਤਾ ਕਰਨਾ। ਹਾਂ, ਹੁੰਦਾ ਹੁੰਦਾ ਪੁੱਤ।
ਨਹੀਂ ਨਸ਼ੇ ਪੱਤੇ ਦੀ ਗਰੰਟੀ ਆ। ਗਵਾਂਢ ਬੈਠੇ ਆ, ਕੱਲ ਨੂੰ ਵੀ ਜੇ ਇਹੋ ਜੀ ਕੋਈ ਗੱਲ ਹੋਊ ਤਾਂ ਸਾਨੂੰ ਹੀ ਲਾਂਭਾ। ਬੰਦੇ ਤੁਹਾਨੂੰ ਬਹੁਤ ਤਕੜੇ ਮਿਲਾਤੇ, ਤੁਸੀਂ ਤਾਂ ਸਾਰੀ ਉਮਰ ਮੇਰੇ ਗੁਣ ਗਾਉਂਦੇ ਨਹੀਂ ਥੱਕਣਾ। ਕੱਢ ਹੁਣ 1100 ਰੁਪਿਆ ਤੇ ਪਾ ਸ਼ਗਨ।
ਹਾਂ ਹਾਂ ਪਾਉਂਦੇ। ਭੈਣੇ 600 ਨਾਲ ਨਹੀਂ ਚੱਲਣਾ, 800 ਰੁਪਈਆ ਸੀ ਮੇਰੇ ਕੋਲੇ, ਮੈਂ 200 ਕਿਰਾਇਆ ਲਾ ਲੈਂਦੇ।
ਚੱਲ ਕੋਈ ਨਹੀਂ ਪੁੱਤ, ਸਾਨੂੰ ਤਾਂ 100 ਹੀ ਬਹੁਤ ਹੈ, ਜਵਾਨਾਂ ਦੇ ਹੀ ਸੌਦੇ ਹੁੰਦੇ ਹੁੰਦੇ ਆ, ਕੋਈ ਪੈਸੇ ਨਾਲ ਵੱਡੇ ਨਹੀਂ ਹੋਣਾ ਅਸੀਂ।
ਕੋਈ ਨੀ ਕੋਈ ਨੀ, ਜਿੰਨਾ ਹੈਗਾ ਸ਼ਗਨ ਪਾ ਦੇ, ਕੋਈ ਗੱਲ ਨਹੀਂ, ਜ਼ਬਾਨ ਤੇ ਗੱਲ ਖੜੀ ਹੈ ਇਹ ਸਾਰੀ।
ਭਾਵੇਂ ਦੀ 500 ਹੀ ਪਾ ਦੇ, ਕੋਈ ਗੱਲ ਨਹੀਂ ਬਾਈ।
ਆ ਲਓ ਜੀ,
ਤੇ ਵਧਾਈਆਂ ਤੁਹਾਨੂੰ ਦੋਵਾਂ ਪਰਿਵਾਰਾਂ ਨੂੰ।
ਤੁਹਾਨੂੰ ਵੀ ਭਾਈ ਸਾਡੇ ਵੱਲੋਂ।
ਵਧਾਈਆਂ। ਬਸ ਮਾਤਾ ਸਾਡੀ ਧੀ ਨੂੰ ਸੌਖੀ ਰੱਖਿਓ ਜੀ, ਸਾਨੂੰ ਧੀ ਵੱਲੋਂ ਨਾ ਕੋਈ ਦੁੱਖ ਤਕਲੀਫ ਹੋਵੇ।
ਨਹੀਂ ਪੁੱਤ, ਤੈਨੂੰ ਲਾਂਭਾ ਨਹੀਂ ਆਉਂਦਾ ਤੇ ਨਾ ਮੇਰੀ ਧੀ ਨੂੰ ਲਾਂਭਾ ਆਵੇ ਕੋਈ।
ਉਹ ਘਰੋਂ ਗਰੀਬ ਜ਼ਰੂਰ ਆ ਅਸੀਂ, ਪਰ ਉਹਨੂੰ ਹਮੇਸ਼ਾ ਫੁੱਲਾਂ ਵਾਂਗੂ ਰੱਖਿਆ ਸੀ ਤਾਂ।
ਬੇਸੰਸ ਰਹੋ, ਤੁਹਾਡੀ ਧੀ ਨਹੀਂ ਹੁਣ ਸਾਡੀ ਧੀ ਬਣ ਗਈ।
ਬਸ ਧੀ ਬਣਾ ਕੇ ਰੱਖਿਓ ਜੀ ਉਹਨੂੰ।
ਧੀ ਬਣਾ ਕੇ ਰੱਖਾਂਗੇ।
ਚਲੋ ਠੀਕ ਆ ਮਾਤਾ ਜੀ, ਵਧਾਈਆਂ ਹੁਣ ਤੁਹਾਨੂੰ। ਅਸੀਂ ਹੁਣ ਚੱਲਦੇ ਆ ਜੀ।
ਅਸੀਂ ਹੁਣ
ਚੰਗਾ ਪੁੱਤ।
ਹਾਂ ਕਰੋ ਤਿਆਰੀਆਂ ਜੀ।
ਸਤਿ ਸ਼੍ਰੀ ਅਕਾਲ।
ਠੀਕ ਆ ਬਾਈ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ ਜੀ।
ਠੀਕ ਆ ਮਾਤਾ ਜੀ।
ਠੀਕ ਹੈ।
ਚਲੋ ਆ ਜਾਓ ਭੈਣੇ, ਚੱਲੀਏ ਆਪਾਂ, ਲੇਟ ਬੜੇ ਹੋਈ ਜਾਂਦੇ ਆ।
ਹੋਰ।
ਮਾਤਾ ਕੁੜੀ ਕਿਹੋ ਜੀ ਆ?
ਬਾਹਲੀ ਸੋਹਣੀ ਕੁੜੀ ਐ, ਲੋਕਾਂ ਦੇ ਦੰਦ ਜੁੜ ਜਾਣਗੇ, ਕੁੜੀ ਤਾਂ ਕੂੰਜ ਵਰਗੀ ਆਪਾਂ ਨੂੰ ਥਿਆਈ।
ਅੱਜ ਤਾਂ ਮਾਤਾ ਕੋਈ ਦਿਨ ਨਾ ਕੋਈ ਚੰਗਾ ਹੀ ਮੱਥੇ ਲੱਗਿਆ ਤੇ ਦਿਨ ਅੱਜ ਕੋਈ ਚੰਗਾ ਹੀ ਚੜਿਆ।
ਬਾਲਾ ਇੰਨੀ ਸੋਹਣੀ ਕੁੜੀ ਐ, ਫੋਟੋ ਤੇ ਮੈਂ ਵੇਖੀ ਵੇ, ਮੈਂ ਮਕੂੰਜ ਵਰਗੀ ਕੁੜੀ ਵੇ, ਤੇਰੇ ਕਰਮਾਂ ਚ ਇਹੋ ਜਿਹੀ ਸੀਗੀ, ਮੈਨੂੰ ਤਾਂ ਉਮੀਦ ਹੀ ਹੈ ਨਹੀਂ ਸੀ ਤੇਰੇ ਵਾਸਤੇ ਤਾਂ।
ਹਾਏ ਹਾਏ ਮੇਰੀ ਮੰਮੀ, ਸੱਚੀ ਮੰਮੀ?
ਹਾਂ, ਤੈਨੂੰ ਫੋਟੋ ਕਾਹਦੀ ਵਿਖਾਵਾਂ, ਆਪਾਂ ਕੱਲ ਨੂੰ ਲਈ ਆਉਣੀ ਆ, ਆਪਾਂ ਤਾਂ ਦਿਨ ਨਹੀਂ ਪਾਏ।
ਫੋਟੋ ਫੋਟੋ ਤਾਂ ਵਿਖਾ ਦੇ। ਠੀਕ ਆ, ਕਰ ਫਿਰ ਤਿਆਰੀ ਫਿਰ ਆਪਾਂ।
ਹਾਂ, ਤਿਆਰੀ ਕਰ ਲੈ ਹੁਣ।
ਚੱਲ।
ਪਾਣੀ ਵਾਰ ਬੰਨੇ ਦੀਏ ਮਾਏ, ਨੀ ਬੰਨਾ ਤੇਰਾ ਬਾਹਰ ਖੜਾ। ਪਾਣੀ ਵਾਰ ਬੰਨੇ ਦੀਏ ਮਾਏ, ਨੀ ਬੰਨਾ ਤੇਰਾ ਬਾਹਰ ਖੜਾ।
ਮੰਮੀ, ਇੱਕ ਅੱਧੀ ਘੁੱਟ ਮੈਨੂੰ ਵੀ ਭਰਾ ਦੇ, ਮੇਰਾ ਵੀ ਵਿਆਹ ਜਲਦੀ ਹੋ ਜੇ।
ਲੈ ਪੁੱਤ, ਤੂੰ ਵੀ ਪੀ ਲਾ।
ਨਾ ਨਾ, ਤੂੰ ਨਹੀਂ ਪੀਣਾ, ਮਾੜਾ ਹੁੰਦਾ ਏ। ਆਂਟੀ, ਵਧਾਈਆਂ ਬਹੁਤ ਬਹੁਤ।
ਮੇਰਾ ਵੀ ਕਰਾ ਦੋ।
ਤੁਹਾਨੂੰ ਭਾਈ ਸਵਾ ਵਧਾਈਆਂ ਜਿੰਨਾਂ ਨੇ ਚੜਾਤਾ ਵੀ ਚੜਾਤਾ।
ਚੜਾਤਾ ਨਾ ਟਿੱਬੇ ਤੇ ਪਾਣੀ। ਚੱਲ ਭਾਈ, ਹੋਰ ਗਾਂ ਸੁੱਖੀ ਸੰਦੀ ਘਰੋਂ ਪੈਰ ਕੇ।
ਹੇ
ਚਲੋ, ਬਹੁਤ ਬਹੁਤ ਵਧਾਈਆਂ।
ਨੱਚੋ ਨੱਚੋ, ਨੱਚ ਕੁੜੀਏ, ਨੱਚ ਨੱਚ, ਇਹ ਵੀ ਨਚਾਓ, ਨੱਚ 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 ਨੱਚ।
ਭਾਬੀ ਨੂੰ ਵੀ ਨਚਾਓ, ਭਾਬੀ ਨੂੰ ਵੀ ਨਚਾਓ।
ਚਲੋ ਅੰਦਰ ਬੈਠੋ ਪਹਿਲਾਂ, ਥੱਕੀ ਆ।
ਮੰਮੀ, ਕਰ ਲੈ ਕੋਰਸ, ਮੇਰੇ ਬਾਰੇ ਵੀ ਤੇਲ ਤੂੰ ਹੀ ਚੋਣਾ ਹੁਣ ਜਲਦੀ।
ਆਪਦੀ ਨੂੰਹ ਦਾ ਵੀ ਜਠਾ ਦੇ।
ਲੈ ਭਾਈ,
ਇੱਕ ਅੱਧਾ ਲੱਡੂ ਮੈਨੂੰ ਤਾਂ ਸਾਫ ਤੇ ਖਵਾ ਦੇ ਮੰਮੀ, ਮੈਂ ਰਹਿ ਨਾ ਜਾਵਾਂ।
ਲੈ ਲੈ ਪੁੱਤ, ਮੋਢਾ ਪਲੋਸ ਵੇ, ਮੇਰੇ ਮੁੰਡੇ ਛੋਟੇ ਦਾ ਵਿਆਹ ਹੋ ਜੇ।
ਬਾਈ, ਇਹ ਕਰਾ ਕੇ ਹਟੂ ਮੇਰਾ ਵਿਆਹ।
ਉਹ ਵੀ ਤੇਰਾ ਵਿਆਹ।
ਚੱਲ ਫਿਰ ਆ ਜਾ ਬਾਈ।
ਹੈਗੀ ਇਹਦੀ ਸਾਲੀ, ਆਪਾਂ ਵਿਆਹ ਜਾਵਾਂਗੇ।
ਹਾਂ ਬਾਈ, ਭਾਬੀ ਨੂੰ ਕਹਿ ਦੇ ਮੇਰੀ ਵਿਚੋਲਣੇ ਨੇ ਬਹਾਨਾ ਹੁਣ। ਆ ਜਾ ਬਈ, ਇੱਥੇ ਹੀ ਬਹਿ ਜਾਂਦੇ ਆ। ਬਾਈ, ਭਾਬੀ ਤੇ ਮੇਰੇ ਨਾਲ ਫੋਟੋ ਤਾਂ ਕਰਾ ਦੇ ਯਾਰ ਇੱਕ।
ਹੂੰ। ਕਰਾ ਲਈ, ਆ ਜਾ।
ਹੈ ਕਿ ਪਹਿਲਾਂ ਬਹਿ ਜਾਈਏ?
ਬਹਿ ਜਾ, ਬਹਿ ਜਾ, ਗੋਡਾ ਬਿਠਾਈ ਵੀ ਕਰਨੀ ਹੈ। ਬਹਿ ਜਾ, ਬਹਿ ਜਾ ਕੋਈ
ਮੈਂ ਕਿਹੜੇ ਪਾਸੇ ਬੈਠਾ ਫਿਰ ਬਾਈ?
ਉਧਰ ਬੈਠ, ਭਾਬੀ ਕੰਨੀ,
ਹੈ
ਤੂੰ ਉਧਰ ਬੈਠ।
ਭਾਬੀ ਕੰਨੀ, ਭਾਬੀ ਕੰਨੀ ਬੈਠ।
ਭਾਬੀ ਸੰਗਦੀ ਤਾਂ ਨਹੀਂ?
ਨਹੀਂ ਸੰਗਦੀ, ਸੰਗਦੀ, ਗੋਡੇ ਤੇ ਵੀ ਬਹਿਣਾ ਹੈ, ਆਪਾਂ ਲਾਜ ਲੈਣਾ ਪੂਰਾ।
ਚਲੋ ਵਧੀਆ।
ਚੱਲ ਪੁੱਤ ਉੱਠੋ, ਪਿੱਛੇ ਨੂੰ ਹੋ ਕੇ ਬੈਠੋ, ਸੂਤ ਹੋ ਕੇ ਸਵਾਰ ਕੇ ਬਹਿ ਜਾਓ।
ਹਾਂ, ਲੋਟ ਹੋ ਕੇ ਬਹਿ ਜਾ, ਹੁਣ ਤਾਂ ਆਪਦਾ ਘਰ ਹੈ, ਹੁਣ ਕਾਹਤੋਂ ਸੰਗੀ ਜੇ ਜਾਂਦੇ ਆ, ਡਰੀ ਜੇ ਜਾਂਦੇ ਆ।
ਹੋਰ ਚਲੋ ਸੂਤ ਹੋ ਕੇ ਬਹਿ ਜਾਓ ਉੱਥੇ, ਤਾਂ ਚੜ ਜਾ।
ਮੈਂ ਕਿੱਥੇ ਬੈਠਾ ਮੰਮੀ?
ਤੂੰ ਗੋਡੇ ਤੇ ਬਹਿਣਾ ਪੁੱਤ ਹੁਣ ਇਹਦੇ ਤੇ, ਉਧਰਲੇ ਪਾਸੇ ਹੋ ਕੇ ਬੈਠ।
ਅੱਛਾ, ਮੈਂ ਭਾਬੀ ਦੇ ਗੋਡੇ ਤੇ ਬਹਿਣਾ ਹੈਗਾ।
ਹਾਂ,
ਹਾਂ
ਮਾਤਾ, ਪੈਸੇ ਜਿੰਨੇ ਮੰਗਦਾ ਇਹਨੂੰ ਦੇ ਦੇ, ਗੋਡੇ ਗਾਡੇ ਤੇ ਨਹੀਂ ਬੈਠਣਾ, ਉਹਦਾ ਪਰੇ ਦੂਰ ਹੋ ਕੇ ਬਹਿ।
ਲੈ ਬਈ, ਇਹ ਤਾਂ ਮੇਰਾ ਵਿਹਾਰ ਬਣਦਾ ਯਾਰ।
ਬਹੂ ਆ ਮੇਰੀ, ਮੈਂ ਗੋਡੇ ਤੇ ਬਿਠਾਵਾਂ ਤੈਨੂੰ? ਮਾਤਾ, ਪੈਸੇ ਦੇ ਦੇ।
ਆ ਲੈ ਫੜ 5000 ਰੁਪਈਆ।
ਆ ਲੈ, ਪੰਜ ਦਾ ਪੰਜ 11 ਲੈ ਲਾ, ਸਾਰੇ ਹੀ ਲੈ ਲਾ।
ਤੇ ਲੈ ਬਈ, ਫਿਰ ਮੇਰਾ ਵੀ ਕੱਲ ਨੂੰ ਵਿਆਹ ਹੋਣਾ ਯਾਰ, ਮੈਂ ਗੋਡੇ ਤੇ ਤਾਂ ਬਹਿਣਾ ਹੀ ਆ ਹੁਣ, ਮਸਾ ਤਾਂ ਭਾਬੀ ਆਈ ਆ।
ਤੇ ਮੈਨੂੰ ਬਿਠਾਏਗਾ ਉਹਦੇ ਘਰ ਵਾਲੀ ਦੇ ਗੋਡੇ ਤੇ?
ਤੂੰ ਤਾਂ ਜੇਠ ਆ, ਤੈਨੂੰ ਥੋੜੀ ਬਣਾਉਣਾ ਹੁੰਦਾ।
ਐਂ ਕਿਵੇਂ ਫਿਰ? ਮੈਂ ਵੀ ਨਹੀਂ ਬੈਠਣ ਦੇਣਾ। ਹਾਂ ਹਾਂ
ਨਹੀਂ ਲੈ, ਭਾਬੀ ਦਾ ਤਾਂ ਮੇਰੇ ਨਾਲ ਕੱਪੜੇ ਵੀ ਮੈਚ ਹੁੰਦੇ ਆ, ਮੈਂ ਬਹਿਣਾ।
ਹਾਂ, ਤੂੰ ਪਰੇ ਚੱਲ, ਤੂੰ ਦੂਰ ਦੂਰ ਹੋ ਕੇ ਬਹਿ।
ਸਗਨ ਤਾਂ ਭਾਈ ਕਰਨਾ ਹੀ ਹੈ ਮੇਰੇ ਪੁੱਤ ਨੇ।
ਨਹੀਂ, ਮੇਰੀ ਬਹੂ ਆ। ਹਾਂ ਹਾਂ।
ਲੈ ਮੰਮੀ, ਫਿਰ ਇਹਦੀ ਤਾਂ ਉਹ ਪੈਸਿਆਂ ਵਾਲੀ ਗੱਲ ਹੋ ਗਈ, ਪੈਸਿਆਂ ਦਾ ਹੰਕਾਰ ਕਰਦਾ ਬਈ ਤੂੰ।
ਹਾਂ, ਇਹ ਤਾਂ ਅੱਜ ਹੀ ਮੇਰ ਕਰਕੇ ਬਹਿ ਗਿਆ।
ਮੇਰਾ ਵੀ ਅੱਧਾ ਵਿੱਚ, ਅੱਧੀ ਜ਼ਮੀਨ ਮੇਰੀ ਵੀ ਆ। ਜੇ ਮੈਂ ਭੋਰਾ ਇੱਕ ਗੋਡੇ ਤੇ ਬਹਿ ਜੂ ਤਾਂ ਕੀ ਹੋ ਜੂ?
ਜ਼ਮੀਨ ਤੇਰਾ ਹੋਊਗਾ ਤਾਂ ਫੇਰ ਹੀ ਆ, ਮੈਂ ਮਹਾਂ ਸਿਰੇ ਚੜਾਇਆ, ਤੂੰ ਆਪਦਾ ਪਰੇ ਹੋ ਜਾ।
ਮੂਡ ਹੀ ਖਰਾਬ ਕਰਤਾ ਬਾਈ ਨੇ ਤਾਂ ਮੇਰਾ।
ਮੇਰੀ ਗੱਲ ਸੁਣ, ਓਨਾ ਹੀ ਹੱਕ ਉਹਦਾ ਜਿੰਨਾ ਤੂੰ ਹੁਣ ਘਰ ਦੀ ਮੇਰ ਕਰਦਾ, ਤੇ ਤੁਹਾਡੀ ਛੇਤੀ ਇਹਦੀ ਵੀ ਮੇਰ ਕਰ ਲੈ ਕੇ ਬਹਿ ਜਾ, ਉਹਦਾ ਵੀ ਹੱਕ ਬਰੋਬਰ ਹੀ ਆ ਉਹਨਾਂ, ਉਹਨੇ ਵੀ ਸ਼ਗਨ ਲੈਣਾ ਹੀ ਆ ਗੋਡੇ ਤੇ ਬਹਿ ਕੇ।
ਮੈਂ ਛੋਟਾ ਭਾਈ ਆ ਲੈ।
ਹਾਂ।
ਇਹਦੇ ਪੈਸੇ ਤਾਂ ਦੇਤੇ ਮਾਤਾ ਹੁਣ ਇੱਕ ਗੋਡੇ ਤੇ ਥੋੜੀ ਬਿਠਾਉਣਾ ਮੈਂ।
ਪੈਸੇ ਦੇ ਭਾਈ, ਹੱਕ ਤਾਂ ਵੀਡੀਓ ਤੇ ਬਣਨੀ ਹੁੰਦੇ ਗੋਡੇ ਤੇ ਹੋ ਨਾ, ਗੋਡੇ ਤੇ ਹੋ ਕੇ ਬੈਠ ਭਾਈ।
ਮੇਰੀ ਬਹੂ ਆ, ਮੈਂ ਨਹੀਂ ਬੈਠਣ ਦੇਣਾ। ਹਾਂ,
ਮੈਂ ਤਾਂ ਨਹੀਂ ਹੁਣ ਇਹਦੇ ਨਾਲ ਬਾਈ ਨਾਲ ਬੋਲਦਾ ਇਸ ਤੋਂ ਬਾਅਦ ਬਾਈ, ਮੇਰਾ ਤਾਂ ਅੱਡ ਹੀ ਰਹੂਗਾ ਕੰਮ। ਮੈਂ ਤਾਂ ਮਾਤਾ ਕੋਈ ਹੋਰ ਮੈਂ ਨਹੀਂ ਬਾਈ, ਮੇਰੇ ਨਾਲ ਤਾਂ ਤੂੰ ਗੱਲ ਨਾ ਕਰ।
ਆਪਾਂ ਇਹ ਲੈ ਜਾ, ਲੈ ਕੇ ਜਾਣੇ ਤਾਂ ਜਾ ਫਿਰ ਪੈਗ ਫਿਰ।
ਮੰਮੀ, ਕੱਲ ਨੂੰ ਪੰਚਾਇਤ 'ਚ ਹੀ ਗੱਲ ਕਰਾਂਗੇ।
ਤੂੰ ਅੱਜ ਹੀ ਮੇਰ ਕਰਕੇ ਬਹਿ ਗਿਆ, ਛੋਟੇ ਨੂੰ ਰਸਾਤਾ, ਕੀ ਗੱਲ ਹੈ ਜੇ ਤੇਰਾ ਵਿਆਹ ਕਰਤਾ ਤਾਂ?
ਤਾਂ ਮਾਤਾ ਹੁਣ ਪੈਸੇ ਦੇਤੇ ਉਹਨੂੰ ਜਿੰਨੇ ਮੰਗੇ, ਹੋਰ ਮੈਂ ਕਰ ਦਿਆਂ?
ਤੇ ਉਹਦਾ ਵੀ ਹੱਕ ਹੈ, ਉਹਦੀ ਵੀ ਭਾਬੀ ਲੱਗਦੀ ਹੈ, ਫੇਰ ਕਿਉਂ ਜੀ ਗੋਡੇ ਤੇ ਬਹਿੰਦੀ?
ਪੈਸੇ ਤਾਂ ਤੂੰ ਦੇ। ਭਾਬੀ ਲੱਗਦੀ ਆ, ਫਿਰ ਗੋਡਾ ਥੋੜੀ ਤੋੜਨਾ ਉਹਦਾ।
ਤੇ ਐਡੀ ਛੇਤੀ ਉਹਦਾ ਗੋਡਾ ਟੁੱਟਣ ਲੱਗਿਆ?
ਹਾਂ ਆ
ਜੇ ਗੋਡੇ ਤੇ ਬਹਿ ਜਾਊਗਾ ਤੇ ਵਿਹਾਰ ਬਣਿਆ ਆਇਆ ਤਾਂ ਦੁਨੀਆ ਕਰਦੀ ਹੀ ਆਈ ਹੈ ਵਿਹਾਰ ਤਾਂ।
ਤੂੰ ਫੜ ਲਾ ਕੋਨੀ।
ਹੁਣ ਉੱਠ ਕੇ ਕੰਮ ਕਰ ਲੈ ਤੇ ਇਹਨੂੰ ਵੀ 10 ਮਿੰਟ ਆਰਾਮ ਕਰ ਲੈਣ ਦੇ।
ਕੋਨੀ ਮਾਤਾ, ਮੈਂ ਆ ਜਾਂਦਾ ਬਾਹਰ ਤੋਂ, ਜਾ ਵੜਾ। ਬਾਹਰ ਜਾ ਕੇ ਆਉਣਾ ਮੈਂ। ਐਵੇਂ ਬੁੜੀ ਲਹੂ ਪੀ ਜਾਵੇ। ਅੱਲਾ ਦਾ ਬਾਹਰ। ਹਾਏ ਮੇਰੀ ਖੰਡ, ਕਿਵੇਂ ਆ ਡੱਡ ਮੱਡ? ਉਰੇ ਤੈਨੂੰ ਚੀਜ਼ ਦਿੰਨਾ ਇੱਕ ਮੈਂ। ਹਾਂ ਵੇਖ, ਤੇਰੇ ਵਾਸਤੇ 1.5 ਲੱਖ ਦਾ ਫੋਨ ਲੈ ਕੇ ਆਂਦਾ, ਫੜ ਲਾ, ਵੇਖ ਲਾ। ਖੁਸ਼ ਐ? ਅਸੀਂ ਕੰਪਾਈਨਾਂ ਵਾਲੇ ਵੱਜਦੇ ਆਂ, ਕੰਪਾਈਨਾਂ ਵਾਲੇ। ਦੋਨੇ ਜੀ ਨਾ ਆਪਾਂ ਇਹਦੇ ਤੇ ਪੋਜ ਬਣਾ ਬਣਾ ਕੇ ਤੇ ਰੀਲਾਂ ਪਾਇਆ ਕਰਾਂਗੇ। ਕਿਵੇਂ ਆ ਮਾਲਕੋ ਫਿਰ? ਆਪਾਂ ਫਿਰ ਕਿੱਥੇ ਜਾਣਾ ਹਨੀਮੂਨ ਤੇ? ਕਿੱਥੇ ਜਾਣਾ? ਗੋਆ ਜਾਣਾ ਕਿ ਦੁਬਈ ਜਾਣਾ? ਨਾਲੇ ਇੱਕ ਗੱਲ ਹੋਰ ਸੁਣ, ਸਾਡੇ ਵਾਲੇ ਛੋਟੇ ਤੋਂ ਬਚ ਕੇ ਰਹੀਂ, ਦੂਰ ਰਹੀਂ ਉਹ ਤੋਂ, ਚੰਗਾ? ਹਰਾਮੀ ਆ ਉਹ। ਨਾਲੇ ਫਿਰ ਕਿੱਥੇ ਜਾਣਾ? ਅਸੀਂ ਕੰਪਾਈਨਾਂ ਵਾਲੇ ਵੱਜਦੇ ਆ। ਕਿੱਥੇ ਜਾਣਾ ਹਨੀਮੂਨ ਤੇ? ਹੈ ਮੇਰੀ ਡੱਡ ਮੱਡ, ਤੂੰ ਤਾਂ ਯਾਰ ਬੋਲਦੀ ਨਹੀਂ, ਗੂੰਗੀ ਤਾਂ ਨਹੀਂ ਕਿਤੇ? ਆਵਾਜ਼ ਹੀ ਹੈ ਨਹੀਂ। ਮੇਰੀ ਬਰਫ ਵਰਗੀ ਜਦੋਂ ਬਰਫ ਤੇ ਤੁਰੀ, ਆਏ ਹਾਏ ਕਿਆ ਬਾਤਾਂ ਹੋ ਜਾਣਗੀਆਂ। ਕੁੱਲੂ ਮਨਾਲੀ ਚੱਲਾਂਗੇ ਆਪਾਂ। ਆ ਤੈਨੂੰ ਨਾ ਮੂੰਹ ਦਿਖਾਈ ਦਾ ਦਿੱਤਾ, ਮੇਰੀ ਖੰਡ ਦਾ ਮੂੰਹ ਤਾਂ ਵੇਖ ਲਈਏ।
ਮੇਰੇ ਮੂੰਹ ਨੂੰ ਹੱਥ ਨਾ ਲਾ, ਪਿੱਛੇ ਹੋ।
ਐਡੀ ਕੀ ਗੱਲ ਹੋਈ? ਅਸੀਂ ਸਰਦਾਰ ਹੁੰਨੇ ਆ, ਕੰਪਾਈਨਾਂ ਵਾਲੇ ਹੁੰਨੇ ਆ। ਲੈ ਤੈਨੂੰ ਵਿਆਹ ਕੇ ਲਿਆਇਆ ਮੈਂ, ਮੂੰਹ ਤਾਂ ਵੇਖੂੰਗਾ।
ਇਹ ਕੀ ਕਰਿਆ ਤੂੰ? ਕੀ ਚਾਹੁੰਦੀ ਆ ਤੂੰ? ਮੇਰੇ ਤਾਂ ਲੱਡੂ ਹੋਰ ਹੀ ਫੁੱਟਦੇ ਸੀ ਮਨ ਚ, ਤੇ ਤੂੰ ਇਹ ਕੀ ਮੇਰੇ ਲੱਤਾਂ ਕਾਹਤੋਂ ਮਾਰਦੀ ਐ?
ਜੇ ਤੂੰ ਮੇਰੇ ਤੋਂ ਆਪਦੀ ਇੱਜ਼ਤ ਚਾਹੁੰਦਾ ਨਾ, ਤਾਂ ਮੈਨੂੰ ਟੱਚ ਨਾ ਕਰੀ।
ਮੈਂ 40 ਕਿੱਲਿਆਂ ਦਾ ਮਾਲਕ ਹਾਂ, ਮਾੜੀ ਮੋਟੀ ਗੱਲ ਨਹੀਂ ਗੀ। ਤੇ ਤੇਰੇ ਮਾਪਿਆਂ ਨੇ 1 ਰੁਪਿਆ ਵੀ ਨਹੀਂ ਦਿੱਤਾ ਤੇ ਤੈਨੂੰ ਚੁੱਪ ਕਰਕੇ ਵਿਆਹ ਲਿਆ ਆ।
ਮੇਰੇ ਮਾਪਿਆਂ ਨੇ ਮੇਰਾ ਵਿਆਹ ਜ਼ਬਰਦਸਤੀ ਕੀਤਾਗਾ। ਆਪਦਾ ਪੈਣਾ ਤਾਂ ਥੱਲੇ ਪੈ, ਮੇਰੇ ਬੈੱਡ ਤੇ ਨਾ ਹੋਵੀਂ।
ਤੈਨੂੰ ਮੈਂ ਨਾ ਵਿਆਹ ਕੇ ਲਿਆਇਆ, ਸਾਰੀ ਪੰਚਾਇਤ ਦੇ ਸਾਹਮਣੇ ਆਨੰਦ ਕਾਰਜ ਕਰਕੇ ਲਿਆਇਆ। ਮੈਨੂੰ ਨਹੀਂ ਪਤਾ ਤੇਰਾ ਵਿਆਹ ਤੇਰੇ ਮਾਪਿਆਂ ਨੇ ਜ਼ਬਰਦਸਤੀ ਕਰਿਆ ਜਾਂ ਕਿਵੇਂ ਕਰਿਆ, ਪਰ ਤੂੰ ਹੁਣ ਮੇਰੇ ਘਰ ਵਾਲੀ ਐ। ਕੋਈ ਨਹੀਂ, ਤੂੰ ਮੇਰੇ ਨਾਲ ਭਾਵੇਂ ਦੀ ਅੱਜ ਸਹਿਮਤ ਹੋ ਜਾ ਤੇ ਭਾਵੇਂ ਦੀ ਕੱਲ ਹੋ ਜਾ, ਕੋਈ ਗੱਲ ਨਹੀਂ, ਮੈਂ ਤੈਨੂੰ ਹੱਥ ਵੀ ਨਹੀਂ ਲਾਉਂਦਾਗਾ ਪ੍ਰੀਤ, ਪਰ ਐ ਮਾੜਾ ਹੁੰਦਾ। ਤੈਨੂੰ ਇੱਕ ਨਾ ਇੱਕ ਦਿਨ ਪ੍ਰੀਤ ਸੁਧਰਨਾ ਹੀ ਪੈਣਾ।
ਆ ਰੱਬਾ, ਤੂੰ ਮੇਰੇ ਨਾਲ ਕੀ ਕੀਤਾ? ਕੀ ਮੇਰੀ ਉਮਰ ਸੀਗੀ, ਇੱਕ ਮੇਰੇ ਬਾਪ ਦੀ ਉਮਰ ਨਾਲ ਮੇਰਾ ਵਿਆਹ ਕਰਤਾ।